ਚੰਡੀਗੜ੍ਹ ਪੁਲਿਸ ਵੱਲੋਂ ਸਾਡੇ ਉੱਤੇ, ਅਣਪਛਾਤਿਆਂ ਲੋਕਾਂ ਦੇ ਉੱਤੇ ਤੇ ਇਹ ਨੰਬਰ ਵੀ ਬਿਨਾਂ ਦੱਸੇ ਵੀ ਕਿੰਨੇ ਲੋਕਾਂ ਦੇ ਉੱਤੇ ਸੱਤ ਧਾਰਾਵਾਂ ਹੇਠ ਪਰਚੇ ਦਰਜ ਕੀਤੇ ਗਏ ਨੇ।
ਅੱਜ ਕੇਸ ਕਿਉਂ ਦਰਜ ਹੋ ਰਹੇ ਨੇ? ਕਿ ਜੀ ਉਹ ਗੇਟ ਤੋੜਤਾ ਸੀ। ਕਿਉਂ? ਕਿਉਂਕਿ ਤੁਹਾਡੇ 'ਚ ਏਕਤਾ ਦੀ ਕਮੀ ਹੈ ਕਿਤੇ, ਤੁਹਾਡਾ ਕਨੈਕਸ਼ਨ ਟੁੱਟ ਰਿਹਾ ਪੰਜਾਬ ਨਾਲੋਂ, ਵਰਨਾ ਇਹਨਾਂ ਦੀ ਹਿੰਮਤ ਸੀ ਕਿ ਕੇਸ ਦਰਜ ਕਰਦੇ? ਔਰ 35 ਤੋਂ 50 ਹਜ਼ਾਰ ਬੰਦਾ ਆਇਆ ਸੀ ਉਦੋਂ। ਪੂਰੇ ਚੰਡੀਗੜ੍ਹ ਨੂੰ ਨਹੀਂ, ਦਿੱਲੀ ਤੱਕ ਪਤਾ ਲੱਗ ਗਿਆ ਸੀ ਕਿ ਪੰਜਾਬ ਜਾਗਦਾ ਹੈ। ਇਹਨਾਂ ਨੇ ਵੇਖ ਲਿਆ ਉਸ ਦਿਨ ਪੰਜਾਬ ਕਿਵੇਂ ਆਇਆ ਸੀ। ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਇਹ ਹੈ, ਰਹੂਗੀ, ਕਿਸੇ ਦੀ ਹਿੰਮਤ ਨਹੀਂ ਲੈ ਜੇ।
ਦੋਸਤੋ, ਚੰਡੀਗੜ੍ਹ ਪੁਲਿਸ ਵੱਲੋਂ ਸਾਡੇ ਉੱਤੇ, ਅਣਪਛਾਤਿਆਂ ਲੋਕਾਂ ਦੇ ਉੱਤੇ ਤੇ ਇਹ ਨੰਬਰ ਵੀ ਬਿਨਾਂ ਦੱਸੇ ਵੀ ਕਿੰਨੇ ਲੋਕਾਂ ਦੇ ਉੱਤੇ ਸੱਤ ਧਾਰਾਵਾਂ ਹੇਠ ਪਰਚੇ ਦਰਜ ਕੀਤੇ ਗਏ ਨੇ। ਇਹ ਪਰਚੇ ਦਰਜ ਕੀਤੇ ਗਏ ਨੇ ਇਸ ਕਰਕੇ ਵੀ 10 ਤਰੀਕ ਨੂੰ ਯੂਨੀਵਰਸਿਟੀ ਦੇ ਗੇਟ ਨੰਬਰ 1 ਤੇ ਚੰਡੀਗੜ੍ਹ ਪੁਲਿਸ ਨੇ ਆਪ ਹੀ ਸਾਡੇ ਉੱਤੇ ਲਾਠੀਚਾਰਜ ਕੀਤਾ। ਵਿਦਿਆਰਥੀਆਂ ਦੇ ਨਾਲ ਜਿਹੜੇ ਬਾਹਰੋਂ ਆਏ ਕਿਸਾਨ, ਨੌਜਵਾਨ, ਇਹਦੇ ਨਾਲ ਨਾਲ ਪੰਥਕ ਜਥੇਬੰਦੀਆਂ ਤੋਂ ਲੋਕ ਸੀਗੇ, ਟੀਚਰਸ ਫਰੰਟ ਸੀਗੇ, ਹੋਰ ਲੋਕ ਸੀਗੇ, ਉਹਨਾਂ ਸਾਰਿਆਂ ਤੇ ਲਾਠੀਚਾਰਜ ਕੀਤਾ ਗਿਆ ਸੀ ਤੇ ਉਹਨਾਂ ਨੂੰ ਬੱਸਾਂ ਵਿੱਚ ਧੱਕ ਕੇ ਜੇਲ੍ਹ ਵੱਲ ਲੈ ਕੇ ਗਿਆ ਸੀ। ਪਰ ਲੋਕਾਂ ਦੇ ਉੱਤੇ ਵਾਪਸ ਉਹਨਾਂ ਨੇ ਕੀ ਦਿੱਤਾ ਹੈ ਵੀ ਸਾਡੇ ਉੱਤੇ ਅੱਜ ਪਰਚੇ ਦਰਜ ਕਰ ਦਿੱਤੇ ਗਏ ਨੇ। ਦੋਸਤੋ, ਇਹਦਾ ਕਾਰਨ ਇਹ ਹੈ ਵੀ ਇਹ ਅਣਪਛਾਤੇ ਲੋਕਾਂ ਦੇ ਉੱਤੇ ਕਿਉਂ ਕੀਤਾ ਗਿਆ, ਵੀ ਕੱਲ੍ਹ ਨੂੰ ਜਦੋਂ ਇਹਨਾਂ ਨੇ ਸਾਨੂੰ ਡਰਾਉਣਾ ਧਮਕਾਉਣਾ ਹੋਊਗਾ ਤਾਂ ਜਿਹੜੇ ਵੀ ਇਸ ਸੰਘਰਸ਼ ਦੇ ਵਿੱਚ ਸਰਗਰਮ ਲੋਕ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਸਕੇ। ਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਚੰਡੀਗੜ੍ਹ ਪੁਲਿਸ ਦੇ ਪਰਚਿਆਂ ਤੋਂ ਨਾ ਤਾਂ ਅਸੀਂ ਪਹਿਲਾਂ ਡਰੇ ਹਾਂ, ਨਾ ਹੁਣ ਡਰਦੇ ਹਾਂ। ਪਿਛਲੇ ਸਾਲ ਵੀ ਸੈਨੇਟ ਦੇ ਸੰਘਰਸ਼ ਨੂੰ ਲੈ ਕੇ ਹੀ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਤੇ ਚੰਡੀਗੜ੍ਹ ਪੁਲਿਸ ਨੇ ਸਾਡੇ ਉੱਤੇ ਲਾਠੀਚਾਰਜ ਕਰਕੇ ਸਾਡੇ ਉੱਤੇ ਪਰਚੇ ਮੜ੍ਹੇ ਸੀ। ਤੇ ਅਸੀਂ ਨਾ ਤਾਂ ਹੁਣ ਡਰੇ ਹਾਂ, ਨਾ ਹੀ ਅੱਗੇ ਨਾ ਪਰਚੇ ਤੋਂ ਡਰਦੇ ਹਾਂ। ਅਸੀਂ ਇਹ ਮੰਨਦੇ ਹਾਂ ਵੀ ਜੇ ਲੋਕ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਨਾਲ ਸਮਰਥਨ ਕਰਨ ਲਈ ਇੱਥੇ ਆ ਸਕਦੇ ਨੇ, ਤੇ ਕੱਲ੍ਹ ਨੂੰ ਜੇ ਚੰਡੀਗੜ੍ਹ ਪੁਲਿਸ ਇਹੋ ਜਿਹਾ ਕੋਈ ਟੁੱਚੂ ਪਰਚਾ ਸਾਡੇ ਉੱਤੇ ਕਰਦੀ ਹੈ, ਤਾਂ ਉਦੋਂ ਵੀ ਲੋਕ ਸਾਡੇ ਨਾਲ ਖੜਨਗੇ ਤੇ ਆਪਾਂ ਸਾਰੇ ਮਿਲ ਕੇ ਇਹ ਪਰਚੇ ਵਾਪਸ ਕਰਾਵਾਂਗੇ। ਅਸੀਂ ਇਹ ਮੰਗ ਕਰਦੇ ਹਾਂ ਵੀ ਚੰਡੀਗੜ੍ਹ ਪੁਲਿਸ ਤੁਰੰਤ ਤੌਰ ਤੇ ਇਹ ਪਰਚੇ ਰੱਦ ਕਰੇ, ਇਹ ਝੂਠੇ ਪਰਚੇ ਨੇ ਤੇ ਇਹਨੂੰ ਰੱਦ ਕੀਤਾ ਜਾਵੇ।
ਕੁਝ ਕੇਸ ਦਰਜ ਹੋ ਰਹੇ ਨੇ, ਕੁਝ ਕੇਸ ਦਰਜ ਹੋਣ ਦੀ ਗੱਲ ਹੋ ਰਹੀ ਹੈ। ਹਾਲ ਤੱਕ ਸ਼ਡਿਊਲ ਨਹੀਂ ਅਨਾਉਂਸ ਹੋ ਰਿਹਾ, ਜਦਕਿ ਸ਼ਡਿਊਲ ਸੇਮ ਡੇ ਅਨਾਉਂਸ ਹੋ ਜਾਣਾ ਚਾਹੀਦਾ ਸੀ। 7 ਔਰ 8 ਤਰੀਕ ਨੂੰ ਵੀਸੀ ਨੇ ਲਿਖ ਕੇ ਦਿੱਤਾ ਸੀ। ਹਾਲ ਤੱਕ ਸ਼ਡਿਊਲ ਅਨਾਉਂਸ ਕਿਉਂ ਨਹੀਂ ਹੋਇਆ? ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਜਿਹੜਾ 72 ਰੀਆਰਗੇਨਾਈਜੇਸ਼ਨ ਐਕਟ ਦੇ ਤਹਿਤ 72 ਸੈਕਸ਼ਨ ਦੇ ਵਿੱਚ ਸ਼ਡਿਊਲ ਅਨਾਉਂਸਮੈਂਟ ਕਰਨ ਲਈ ਵਾਈਸ ਪ੍ਰੈਜ਼ੀਡੈਂਟ ਜਾਂ ਕਹਿ ਲਓ ਚਾਂਸਲਰ ਕੋਲੇ ਭੇਜਣ ਦੀ ਲੋੜ ਨਹੀਂ ਗੀ, ਇਹ ਰਜਿਸਟਰਾਰ ਵੀ ਕਰ ਸਕਦਾ ਯੂਨੀਵਰਸਿਟੀ ਦਾ। ਪਰ ਇਹ ਕਿਉਂ ਨਹੀਂ ਹੋ ਰਿਹਾ? ਕੌਣ ਨਹੀਂ ਕਰਨ ਦੇ ਰਿਹਾ? ਕਿਹੜੇ ਲੀਡਰ ਨੇ? ਚੰਡੀਗੜ੍ਹ ਹੀ ਰਹਿੰਦੇ ਨੇ ਬੀਜੇਪੀ ਦੇ ਕੁਝ, ਉਹ ਕਿਉਂ ਐ ਕਰ ਰਹੇ ਨੇ? ਔਰ ਮੈਨੂੰ ਉਹਨਾਂ ਨਾਲੋਂ ਜ਼ਿਆਦਾ ਮੇਰੀ ਚਿੰਤਾ ਰਹਿੰਦੀ ਹੈ, ਕਿਤੇ ਸਾਥੋਂ ਤਾਂ ਨਹੀਂ ਗਲਤੀ ਹੋਈ। ਜਿਸ ਦਿਨ ਅਸੀਂ 10 ਤਰੀਕ ਤੱਕ ਹੋਇਆ ਹੈ, 10 ਤਰੀਕ ਤੱਕ ਇੱਕ ਅੰਦੋਲਨ ਦਾ ਸਵਰੂਪ ਅਲੱਗ ਸੀ। ਮਜਾਲ ਨਹੀਂ ਸੀ ਕਿਸੇ ਦੀ, ਕੋਈ ਪੋਲੀਟੀਕਲ ਲੀਡਰ ਆਵੇ, ਉਹ ਆ ਕੇ ਇੱਕ ਮਰਿਆਦਾ ਨਾਲ ਬਹਿੰਦਾ ਸੀ, ਅੰਦੋਲਨ ਦੀ ਗੱਲ ਹੁੰਦੀ ਸੀ ਔਰ ਕੁਝ ਗੱਲਾਂ ਉਹਨਾਂ ਨੂੰ ਪੁੱਛੀਆਂ ਜਾਂਦੀਆਂ ਸੀ। ਨੂੰ ਇਹ ਸੰਘਰਸ਼ੀ ਬੰਦਿਆਂ ਦੀ ਸਟੇਜ ਹੈ, ਉੱਥੋਂ ਬੋਲਣ ਨਾ ਦਿੱਤਾ ਜਾਵੇ। ਉਹ ਆਉਣ, ਰਿਸਪੈਕਟ ਨਾਲ ਲਿਆਓ, ਸ਼ਾਲੀਨਤਾ ਨਾਲ ਲਿਆਓ ਔਰ ਉਹਨਾਂ ਤੋਂ ਸਵਾਲ ਪੁੱਛੋ। ਮੈਨੂੰ ਇੱਕ ਗੱਲ ਦੱਸੋ, ਜੇ ਇਹ ਲੀਡਰਾਂ ਨੇ ਆਪਦੀ ਡਿਊਟੀ ਨਿਭਾਈ ਹੁੰਦੀ ਤਾਂ ਇਹ ਮਸਲਾ ਕਿਉਂ ਹੁੰਦਾ? ਆ ਪੰਜਾਬ ਦਾ ਮਸਲਾ ਕਿਉਂ ਹੁੰਦਾ ਤੇ ਨਾਲ ਨਾਲ ਯੂਨੀਵਰਸਿਟੀ ਦਾ ਮਸਲਾ ਕਿਉਂ ਹੁੰਦਾ? ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਪੁੱਛਦਾ। ਸੈਕਸ਼ਨ 72 ਦੇ ਤਹਿਤ ਇਹ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਬਣਿਆ ਕਿ ਇਹ ਯੂਨੀਵਰਸਿਟੀ ਇੰਟਰਸਟੇਟ ਹੈ। ਇੰਟਰਸਟੇਟ ਮਤਲਬ ਇਹ 'ਚ ਹਿਮਾਚਲ ਦਾ ਹਿੱਸਾ ਸੀ, ਇਹਦੇ 'ਚ ਹਰਿਆਣੇ ਦਾ ਸੀ ਤੇ ਪੰਜਾਬ ਦਾ ਸੀ। ਹਿਮਾਚਲ ਸ਼ਿਮਲਾ ਯੂਨੀਵਰਸਿਟੀ ਬਾਅਦ ਇਹਦੇ ਤੋਂ ਵਿਡਰਾਅ ਕਰ ਗਿਆ। Same thing with the Haryana, ਉਹ 73 ਚ ਕਰ ਗਿਆ, ਮਤਲਬ 74 ਤੋਂ, 74 ਤੋਂ ਇਹ ਇਕੱਲੀ ਪੰਜਾਬ ਦੀ ਯੂਨੀਵਰਸਿਟੀ ਹੈ। ਮੈਨੂੰ ਕੋਈ ਵੀ ਪੰਜਾਬ ਗਵਰਨਮੈਂਟ ਜਾਂ ਉਦੋਂ ਦੇ ਲੀਡਰ ਜਾਂ ਹੁਣ ਤੱਕ ਇਹ ਦੱਸਣਗੇ ਆਪ ਦੀ ਗਵਰਨਮੈਂਟ ਤੱਕ ਕਿ ਇਹਨਾਂ ਨੇ ਆਪਦੀ ਅਸੈਂਬਲੀ 'ਚ ਮਤਾ ਕਿਉਂ ਨਹੀਂ ਪਾਇਆ ਕਿ ਭਾਈ ਇਹ ਜਿਹੜੇ ਬਾਕੀ ਸਟੇਕ ਹੋਲਡਰ ਸੀ ਉਹ ਤਾਂ ਨਿਕਲ ਗਏ ਨੇ, ਇਹ ਯੂਨੀਵਰਸਿਟੀ ਇਕੱਲੀ ਪੰਜਾਬ ਦੀ ਰਹਿ ਗਈ ਹੈ, ਇਹ ਦੇ ਦਿਓ। ਔਰ ਜਿਹੜਾ 300 ਕਰੋੜ ਰੁਪਇਆ, ਇਹ ਪਿਛਲੇ ਸਾਲ ਦੀ ਗੱਲ ਕਰ ਰਿਹਾ ਮੈਂ, ਪਹਿਲਾਂ ਤਾਂ ਇਹ ਬਹੁਤ ਥੋੜਾ ਅਮਾਉਂਟ ਸੀ, 300 ਕਰੋੜ ਰੁਪਇਆ ਪੰਜਾਬ ਗਵਰਨਮੈਂਟ, ਸੈਂਟਰ ਗਵਰਨਮੈਂਟ ਦਿੰਦੀ ਹੈ, ਇਹਦੀ ਲੋੜ ਨਹੀਂ ਹੈ, ਪੰਜਾਬ ਗਵਰਨਮੈਂਟ ਕਰ ਲੂਗੀ ਬੇਅਰ। ਔਰ ਜੇ ਸਾਡਾ ਐਕਸਪੈਂਡੀਚਰ ਪਿਛਲੇ ਸਾਲ ਦਾ ਪੰਜਾਬ ਗਵਰਨਮੈਂਟ ਦਾ ਹੈਗਾ 1 ਲੱਖ ਕਰੋੜ, 1,50,000 ਕਰੋੜ, ਤਾਂ ਉਹਦੇ ਚੋਂ 300 ਕਰੋੜ ਕਿੱਡਾ ਕੁ ਹੈ ਯਾਰ? ਔਰ ਤੁਹਾਨੂੰ ਪਤਾ ਪੰਜਾਬ ਯੂਨੀਵਰਸਿਟੀ ਦੀ ਕਿੰਨੀ ਜ਼ਮੀਨ ਹੈ, ਕੀ ਉਹਦਾ ਨਾਂ ਕਿੰਨਾ ਹੈ, ਅਸੀਂ ਉਹਨੂੰ ਹੀ ਪ੍ਰੋਫਿਟੇਬਲ ਕਰ ਸਕਦੇ ਹਾਂ। ਬਟ ਇਹ ਕਰਨ ਲਈ ਸਰਕਾਰ ਦੀ ਇੱਛਾ ਸ਼ਕਤੀ ਚਾਹੀਦੀ ਹੈ। ਹੁਣ ਤੁਸੀਂ ਕਹੋਗੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਿਉਂ ਨਾ ਕਰ ਲਈਆਂ? You are right, ਇਹ ਕੀਤੀਆਂ ਜਾ ਸਕਦੀਆਂ, ਪਰ ਉਹੀ ਗੱਲ ਹੈ, ਫਿਰ ਉਹ ਕਰਪਟ ਬੰਦਿਆਂ ਦੇ ਹੱਥ 'ਚ ਕਮਾਂਡ ਨਹੀਂ ਹੋਣੀ ਚਾਹੀਦੀ। ਉੱਥੇ ਅਸੈਂਬਲੀ ਦੇ ਵਿੱਚ ਕੋਈ ਇਮਾਨਦਾਰ ਬੰਦੇ ਹੋਣੇ ਚਾਹੀਦੇ ਆ। ਪਰ ਮੈਂ ਇੱਕ ਗੱਲ ਪੁੱਛਦਾ ਕਿ ਜਦੋਂ ਸਾਡੇ ਕੋਲੇ ਆਪ ਵਾਲਾ, ਕਾਂਗਰਸ ਵਾਲਾ, ਅਕਾਲੀਆਂ ਵਾਲਾ, ਬੀਜੇਪੀ ਵਾਲੇ ਤਾਂ ਆਉਣੇ ਹੀ ਕੀ ਹੈ, ਇਹ ਤਿੰਨੇ ਪਾਰਟੀਆਂ ਦੇ ਲੀਡਰ ਆਉਂਦੇ ਨੇ, ਕੀ ਅਸੀਂ ਇਹਨਾਂ ਤੋਂ ਇਹ ਗੱਲ ਪੁੱਛਦੇ ਹਾਂ ਕਿ ਆਪ ਵਾਲਿਆਂ ਦੀ ਤਾਂ ਮੌਜੂਦਾ ਗਵਰਨਮੈਂਟ ਹੈ, ਦੂਜੀਆਂ ਦੋ ਪਾਰਟੀਆਂ ਦੀ ਪਹਿਲਾਂ ਰਹੀਆਂ ਕਿੰਨੇ ਵਾਰੀ ਗਵਰਨਮੈਂਟਸ ਔਰ ਸੈਂਟਰ 'ਚ ਵੀ ਰਹੀਆਂ, ਇਹਨਾਂ ਨੇ ਇਹ ਕੰਮ ਕਿਉਂ ਨਹੀਂ ਕੀਤਾ? ਔਰ ਇਹਨਾਂ ਦੀ ਤਾਂ ਸੈਂਟਰ 'ਚ ਵੀ ਗਵਰਨਮੈਂਟ ਹੁੰਦੀ ਸੀ, ਇਹ ਸੈਂਟਰ 'ਚ ਉਦੋਂ ਕਰ ਦਿੰਦੇ, ਇੱਥੋਂ ਪੰਜਾਬ ਅਸੈਂਬਲੀ 'ਚੋਂ ਇਹ ਮਤਾ ਪਾਸ ਹੁੰਦਾ ਕਿ ਅਸੀਂ ਇਹ ਖਰਚ ਬੇਅਰ ਕਰਾਂਗੇ। ਇਹਨੂੰ ਜਿਹੜਾ ਇੰਟਰਸਟੇਟ ਯੂਨੀਵਰਸਿਟੀ ਕਿਹਾ ਗਿਆ, ਉਹਨੂੰ ਪੰਜਾਬ ਯੂਨੀਵਰਸਿਟੀ ਕਹਿ ਦਿਓ, ਕਿਉਂਕਿ ਦੋਨੇ ਸਟੇਕ ਹੋਲਡਰ ਬਾਹਰ ਨੇ। ਇਹ ਕਿਉਂ ਨਹੀਂ ਕੀਤਾ ਗਿਆ? ਕੀ ਇਹ ਕਾਂਗਰਸ ਵਾਲੇ, ਅਕਾਲੀ ਇਹਦਾ ਜਵਾਬ ਦੇਣਗੇ?
ਇਹ ਆ ਕੇ ਉੱਥੇ ਲੈਕਚਰ ਕਰਦੇ ਨੇ ਸਟੇਜਾਂ ਤੇ, ਧਰਨਿਆਂ ਤੇ ਆਉਂਦੇ ਨੇ ਤਾਂ ਐਂ ਕਰਦੇ ਨੇ ਕਿ ਜੀ ਹੁਣ ਅਸੀਂ ਕਰ ਲਾਂਗੇ। ਉਹ ਤੁਸੀਂ ਪਹਿਲਾਂ ਕਿਉਂ ਨਾ ਕੀਤਾ? ਤੁਹਾਡੀਆਂ ਸਰਕਾਰਾਂ ਤਾਂ ਰਹੀਆਂ, ਤੁਹਾਡੀ ਤਾਂ ਸੈਂਟਰ 'ਚ ਵੀ ਹੁੰਦੀ ਸੀ, ਕਿਉਂ ਨਹੀਂ ਕੀਤਾ ਤੁਸੀਂ? ਜਾਂ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਆਉਣੇ ਹੋ, ਆਹੀ ਕੰਮ ਰਹਿ ਗਿਆ? ਜਿਵੇਂ ਬਾਕੀ ਪੰਜਾਬ ਬਰਬਾਦ ਕੀਤਾ ਹੈ, ਹੁਣ ਯੂਨੀਵਰਸਿਟੀ ਦੇ ਦੁਆਲੇ ਹੋਏ ਖੜ੍ਹੇ ਹੋ ਸਾਰੇ ਰਲ ਕੇ। ਇਹ ਸੰਘਰਸ਼ ਆਪਾਂ ਜਿੱਤਾਂਗੇ, ਕਿਸੇ ਦੀ ਹਿੰਮਤ ਨਹੀਂ, ਮਜਾਲ ਨਹੀਂ ਸੈਂਟਰ ਗਵਰਨਮੈਂਟ ਦੀ ਕਿ ਇਹ ਤੋਂ ਪਿੱਛੇ ਹਟ ਜੇ। ਇਹਨਾਂ ਨੇ ਵੇਖ ਲਿਆ ਉਸ ਦਿਨ ਪੰਜਾਬ ਕਿਵੇਂ ਆਇਆ ਸੀ, ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਇਹ ਹੈ, ਰਹੂਗੀ, ਕਿਸੇ ਦੀ ਹਿੰਮਤ ਨਹੀਂ ਲੈ ਜੇ। ਮੈਨੂੰ ਦੱਸੋ, ਕਿਹੜੀ ਪਾਰਟੀ ਵਾਲਾ ਲੀਡਰ ਲੈ ਕੇ ਆਇਆ ਸੀ ਉਦਣ ਬੰਦੇ? ਸਾਰੇ ਪੰਜਾਬ ਵਾਲੇ ਆਪ ਮੁਹਾਰੇ ਆਏ ਸੀ ਜਾਂ ਸੰਘਰਸ਼ੀ ਜਥੇਬੰਦੀਆਂ ਲੈ ਕੇ ਆਈਆਂ ਸੀ, ਔਰ 35 ਤੋਂ 50 ਹਜ਼ਾਰ ਬੰਦਾ ਆਇਆ ਸੀ ਉਦਣ। ਪੂਰੇ ਚੰਡੀਗੜ੍ਹ ਨੂੰ ਨਹੀਂ, ਦਿੱਲੀ ਤੱਕ ਪਤਾ ਲੱਗ ਗਿਆ ਸੀ ਕਿ ਪੰਜਾਬ ਜਾਗਦਾ ਹੈ। ਅੱਜ ਕੇਸ ਕਿਉਂ ਦਰਜ ਹੋ ਰਹੇ ਨੇ? ਕਿ ਜੀ ਉਹ ਗੇਟ ਤੋੜਤਾ ਸੀ। ਕਿਉਂ? ਕਿਉਂਕਿ ਤੁਹਾਡੇ 'ਚ ਏਕਤਾ ਦੀ ਕਮੀ ਹੈ ਕਿਤੇ, ਤੁਹਾਡਾ ਕਨੈਕਸ਼ਨ ਟੁੱਟ ਰਿਹਾ ਪੰਜਾਬ ਨਾਲੋਂ, ਵਰਨਾ ਇਹਨਾਂ ਦੀ ਹਿੰਮਤ ਸੀ ਕਿ ਕੇਸ ਦਰਜ ਕਰਦੇ? ਔਰ ਇੱਕ ਹੋਰ ਗੱਲ, ਜੇ ਕੋਈ ਬੰਦਾ ਉਸ ਦਿਨ ਭਾਈਚਾਰਕ ਸਾਂਝ ਤੋੜਨ ਦੀ ਗੱਲ ਕਰ ਰਿਹਾ, ਇੱਕ, ਦੋ, ਤਿੰਨ, ਚਾਰ, ਕੋਈ ਵੀ ਪ੍ਰਾਈਵੇਟ ਇੰਡੀਵਿਜੂਅਲ ਆਪਦੀ ਰਾਏ ਰੱਖ ਸਕਦਾ ਹੈ। ਹੋ ਸਕਦਾ ਉਹ ਐਕਸਾਈਟਡ ਹੋ ਕੇ ਜ਼ਿਆਦਾ ਬੋਲ ਜੇ। ਕਿ ਸਟੇਜ ਉਸ ਵਕਤ ਜਿਨ੍ਹਾਂ ਦੇ ਹੱਥ 'ਚ ਸੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਇਹਦੀ ਕਲੈਰਿਟੀ ਕਰਦੇ? ਇਹਦੇ ਬਾਰੇ ਸੋਚਿਓ ਜੀ। ਮੈਂ ਕਿਉਂ ਕਹਿ ਰਿਹਾ ਇਹ ਗੱਲਾਂ? ਕਿਉਂਕਿ ਇਹ ਛੁਪਾਉਣ ਦੀ ਲੋੜ ਨਹੀਂ, ਇਹ ਸਾਰੀ ਦੁਨੀਆ ਨੂੰ ਪਤਾ ਨੇ। ਇਹ ਦਿੱਲੀ ਜੋ ਹੁਣ ਤੱਕ ਡਿਲੇ ਕਰ ਰਹੀ ਹੈ, ਸ਼ਡਿਊਲ ਅਨਾਉਂਸ ਕਰਨਾ ਕਿੱਡਾ ਕੁ ਕੰਮ ਹੈ? ਔਰ ਉਹ ਤਾਂ ਵੈਸੇ ਵੀ ਰਜਿਸਟਰਾਰ ਕਰ ਸਕਦਾ ਸੀ, ਉਪ ਰਾਸ਼ਟਰਪਤੀ ਦੀ ਲੋੜ ਹੀ ਨਹੀਂ ਗੀ, ਚਾਂਸਲਰ ਦੇ ਸਾਈਨ ਦੀ ਕੋਈ ਲੋੜ ਨਹੀਂ, ਜਿਹੜਾ 72 ਸੈਕਸ਼ਨ ਹੈ ਸਾਡਾ ਸੰਵਿਧਾਨ ਦਾ। ਕਿਉਂ ਹੋ ਰਿਹਾ ਇਹ? ਇਹਦੇ ਬਾਰੇ ਸੋਚਿਓ ਜੀ। ਦੋ ਜੋ ਕਰਦੇ ਆ ਉਹਨਾਂ ਨੂੰ ਨਜਿੱਠ ਲਾਂਗੇ, ਆਪਦੇ ਚ ਆਪਣੇ ਚ ਗਲਤੀ ਨਹੀਂ ਹੋਣੀ ਚਾਹੀਦੀ। ਮੇਰੀ ਇੱਕ ਬੇਨਤੀ ਹੈ ਤੁਹਾਨੂੰ, ਇਹ ਲੀਡਰ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਇਹਨੂੰ ਸ਼ਾਲੀਨਤਾ ਨਾਲ ਬਹਾਓ, ਇੱਜ਼ਤ ਦਿਓ, ਪਰ ਇਹ ਨਾ ਹੋਵੇ ਕਿ ਉਹ ਤੁਹਾਡਾ ਧਰਨਾ ਕੈਪਚਰ ਕਰ ਲੇ, ਤੁਹਾਡੀ ਸਟੇਜ ਤੇ ਚੜ੍ਹ ਜੇ। ਇਹ ਅੱਗੇ ਤੋਂ ਨਹੀਂ ਹੋਣਾ ਚਾਹੀਦਾ, ਕਿਉਂਕਿ ਲੋਕ ਜਿਹੜੇ ਹੁੰਦੇ ਨਾ ਆਪ ਮੁਹਾਰੇ ਆਉਂਦੇ, ਇਹਨਾਂ ਲੀਡਰਾਂ ਦੇ ਹੀ ਸਤਾਏ ਨੇ। ਜੇ ਇਹਨਾਂ ਨੂੰ ਹੀ ਅੱਗੇ ਖੜ੍ਹਾ ਵੇਖਣਗੇ ਤਾਂ ਉਹ ਕਿਵੇਂ ਖੜ੍ਹ ਜਾਣਗੇ ਤੁਹਾਡੇ ਨਾਲ? ਉਹਨਾਂ ਨੇ ਕਹਿਣਾ ਇਹਨਾਂ ਨੇ ਤਾਂ ਪੱਟੇ ਐ। ਆ ਸਾਡੇ ਪਿੰਡ ਦਾ ਸੀ ਇੱਕ ਬੰਦਾ, ਹਰ ਰੋਜ਼ ਉਹਨੇ ਕੋਈ ਕਰਤੂਤ ਕਰਨੀ ਤੇ ਜਦੋਂ ਸੁਬਹ ਪੰਚਾਇਤ ਜੁੜਨੀ, ਉਹਨੇ ਅੱਗੇ ਲੱਗ ਕੇ ਤੁਰ ਪੈਣਾ ਸਭ ਦੇ, "ਹਾਂਜੀ, ਕੀ ਗੱਲ ਹੋਈ?" ਤੇ ਸਾਰਿਆਂ ਨੇ ਹੱਸਣਾ, "ਯਾਰ, ਤੇਰੀ ਤਾਂ ਗੱਲ ਕਰਨੀ ਸੀ, ਤੂੰ ਅੱਗੇ ਲੱਗਿਆ ਆਉਣਾ।" ਉਹੀ ਕਰਤੂਤ ਇਹਨਾਂ ਲੀਡਰਾਂ ਦੀ ਹੈ। ਉਹ ਤੁਹਾਡੇ ਤਾਂ ਪੱਟੇ ਆ, ਤੁਸੀਂ ਆ ਕੇ ਅੱਗੇ ਬਹਿ ਜਾਂਦੇ ਹੋ, ਤੁਸੀਂ ਬੋਲਣ ਲੱਗ ਜਾਂਦੇ ਹੋ ਆ ਕੇ ਕਿ ਦੱਸੋ ਜੀ, ਅਸੀਂ ਐਂ ਕਰਾਂਗੇ। ਤੁਹਾਡੀਆਂ ਜੋ ਸਰਕਾਰਾਂ ਸੀ, ਉਦੋਂ ਕੀ ਕੀਤਾ ਤੁਸੀਂ? ਜੇ ਕੀਤਾ ਹੁੰਦਾ ਤਾਂ ਅੱਜ ਇਹ ਸੰਘਰਸ਼ ਕਿਉਂ ਹੁੰਦਾ?
ਦੋਸਤੋ, ਦੂਸਰੀ ਗੱਲ ਇਹ ਹੈ, ਪਿਛਲੇ ਦਿਨੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇੱਕ ਬਿਆਨ ਜਾਰੀ ਹੋਇਆ ਉਹ ਬਿਆਨ ਇਹ ਸੀਗਾ ਵੀ ਵਿਦਿਆਰਥੀਆਂ ਨੂੰ ਇਹ ਹਦਾਇਤ ਦਿੱਤੀ ਜਾਂਦੀ ਹੈ, ਸਲਾਹ ਦਿੱਤੀ ਜਾਂਦੀ ਹੈ ਵੀ ਤੁਸੀਂ, ਤੁਹਾਡਾ ਕੰਮ ਪੜ੍ਹਾਈ ਹੈ, ਤੁਸੀਂ ਆਪਣੀਆਂ ਕਲਾਸਾਂ ਲਾਓ ਤੇ ਪੜ੍ਹੋ, ਪੜ੍ਹੋ ਤੇ ਇਹ ਜਿਹੜਾ ਧਰਨਾ ਹੈ ਇਹਨੂੰ ਚੱਕੋ। ਦੋਸਤੋ, ਪਹਿਲੀ ਗੱਲ ਤਾਂ ਇਹ ਸਪਸ਼ਟੀਕਰਨ ਦੇਣਾ ਚਾਹੁੰਦੇ ਹਾਂ ਅਸੀਂ ਵੀ ਅਸੀਂ ਅਦਾਲਤ ਵਿੱਚ, ਹਾਈ ਕੋਰਟ ਦੇ ਵਿੱਚ ਕੋਈ ਅਪੀਲ, ਕੋਈ ਰਿਟ, ਕੋਈ ਪਟੀਸ਼ਨ ਨਹੀਂ ਪਾਈ ਹੋਈ। ਇਹ ਇਸ ਕਰਕੇ ਹੈ ਵੀ ਅਸੀਂ ਹਾਈ ਕੋਰਟ ਦੇ ਵੱਲੋਂ ਇਨਸਾਫ ਕਿੰਨਾ ਕੁ ਲੋਕਾਂ ਨੂੰ ਦੇ ਸਕਦੀ ਹੈ ਉਹ, ਇਹਦੀਆਂ ਆਪਣੇ ਕੋਲ ਉਦਾਹਰਨਾਂ ਪਹਿਲਾਂ ਤੋਂ ਹੈਗੀਆਂ ਨੇ। ਇਸ ਕਰਕੇ ਸਾਨੂੰ ਯਕੀਨ ਹੈ ਵੀ ਜਿਹੜਾ ਲੋਕਾਂ ਦੇ ਲਈ ਇੱਕ ਜਿਹੜਾ ਹੱਕ ਨੇ, ਉਹ ਅਸੀਂ ਸੰਘਰਸ਼ ਕਰਕੇ ਲੈ ਸਕਦੇ ਹਾਂ। ਉਦਾਹਰਨਾਂ ਦੀ ਗੱਲ ਕਰੀਏ ਤਾਂ ਆਪਾਂ ਕਿਸਾਨੀ ਸੰਘਰਸ਼ ਵੇਲੇ ਗੱਲ ਕਰ ਲਈਏ ਜਾਂ ਫਿਰ ਯੂਨੀਵਰਸਿਟੀ ਦੀ ਹੀ ਉਦਾਹਰਨ ਹੋਵੇ ਵੀ ਐਫੀਡੇਵਿਟ ਵਾਲੇ ਮਸਲੇ ਦੇ ਉੱਤੇ ਹਾਈ ਕੋਰਟ ਨੇ ਇਹ ਕਿਹਾ ਸੀਗਾ ਵੀ ਤੁਹਾਡਾ right to protest, right to education ਤੋਂ ਜ਼ਿਆਦਾ ਜ਼ਰੂਰੀ ਨਹੀਂ ਹੈਗਾ, ਇਸ ਕਰਕੇ ਤੁਸੀਂ ਐਫੀਡੇਵਿਟ ਸਾਈਨ ਕਰਕੇ ਦਿਓ ਵੀ ਤੁਸੀਂ ਪ੍ਰੋਟੈਸਟ ਨਹੀਂ ਕਰੋਗੇ। ਇਸ ਕਰਕੇ ਸਾਨੂੰ ਅੱਜ ਜੇ ਯਕੀਨ ਹੈਗਾ ਵੀ ਸਾਨੂੰ ਜੇ ਇਨਸਾਫ, ਜੇ ਸਾਨੂੰ ਆਪਣਾ ਹੱਕ ਕਿਤੋਂ ਮਿਲ ਸਕਦਾ ਹੈ ਤਾਂ ਉਹ ਲੋਕਾਂ ਦੇ ਸੰਘਰਸ਼ ਤੋਂ ਹੀ ਮਿਲ ਸਕਦਾ ਹੈ। ਦੋਸਤੋ, ਇਸ ਕਰਕੇ ਅਸੀਂ 20 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਹੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਇੱਕ ਸੱਦਾ ਦਿੰਦੇ ਹਾਂ ਤੁਹਾਨੂੰ, ਪੰਜਾਬ ਤੇ ਹੋਰ ਥਾਵਾਂ ਦੀਆਂ ਜਿਹੜੀਆਂ ਵੀ ਜਨਤਕ ਜਮਹੂਰੀ ਜਥੇਬੰਦੀਆਂ ਨੇ, ਉਹਨਾਂ ਦੇ ਨੁਮਾਇੰਦਿਆਂ ਨੂੰ ਸੱਦਾ ਵੀ ਤੁਸੀਂ ਆ ਕੇ ਇਸ ਮੀਟਿੰਗ ਵਿੱਚ ਸ਼ਾਮਲ ਹੋ। ਇਸ ਮੀਟਿੰਗ ਵਿੱਚ ਅਸੀਂ ਗੱਲਬਾਤ ਕਰਕੇ ਇਹ ਤੋਂ ਬਾਅਦ ਐਲਾਨ ਕਰਾਂਗੇ ਵੀ ਸਾਡੀ ਅਗਲੀ ਕਾਲ ਕੀ ਹੋਊਗੀ। ਤੇ ਚੰਡੀਗੜ੍ਹ ਪੁਲਿਸ ਤੇ ਮੋਦੀ ਸਰਕਾਰ ਨੂੰ ਵੀ ਇੱਕ ਚੇਤਾਵਨੀ ਹੈ ਵੀ ਇਹ ਜਿਹੜੀ 10 ਤਰੀਕ ਦੀ ਕਾਲ ਸੀਗੀ, ਇਹ ਕਾਲ ਉਸ ਤੋਂ ਵੀ ਵੱਡੀ ਕਾਲ ਹੋਊਗੀ। ਜਦੋਂ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੁੰਦੀਆਂ, ਅਸੀਂ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਦੋਸਤੋ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪ੍ਰਸ਼ਾਸਨ ਨੇ 18, 19 ਤੇ 20 ਤਰੀਕ ਦੇ ਜਿਹੜੇ ਪੇਪਰ ਸੀਗੇ, ਉਹਨਾਂ ਨੂੰ ਪੋਸਟਪੋਨ ਕੀਤਾ ਹੈ। ਇਹ ਇਸ ਕਰਕੇ ਹੋ ਸਕਿਆ ਕਿਉਂਕਿ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਲਗਾਤਾਰ ਯੂਨੀਵਰਸਿਟੀ ਦੇ ਉੱਤੇ ਦਬਾਅ ਪਾ ਰਹੇ ਸੀਗੇ ਵੀ ਜੇਕਰ ਇੱਥੇ ਸੈਨੇਟ ਦੇ ਇਲੈਕਸ਼ਨ ਜਲਦੀ ਨਹੀਂ ਅਨਾਉਂਸ ਕੀਤੇ ਜਾਂਦੇ ਤਾਂ ਅਸੀਂ ਪੇਪਰ ਬੰਦ ਕਰਾਂਗੇ। ਇਸ ਦਬਾਅ ਹੇਠ ਆ ਕੇ ਪ੍ਰਸ਼ਾਸਨ ਨੇ 20 ਤਰੀਕ ਦੇ ਪੇਪਰ ਪੋਸਟਪੋਨ ਕੀਤੇ ਨੇ ਤੇ ਅਸੀਂ 20 ਤਰੀਕ ਨੂੰ ਪੰਜਾਬ ਦੀਆਂ ਸਮੂਹ ਜਨਤਕ ਜਥੇਬੰਦੀਆਂ ਦੀ ਇੱਕ ਮੀਟਿੰਗ ਰੱਖੀ ਹੋਈ ਹੈ ਯੂਨੀਵਰਸਿਟੀ ਦੇ ਵਿੱਚ। ਅਸੀਂ 20 ਤਰੀਕ ਨੂੰ ਅਗਲੀ ਕਾਲ ਦਾ ਐਲਾਨ ਕਰਾਂਗੇ। ਸੋ ਅਸੀਂ ਇਹ ਅੱਜ ਕਹਿ ਰਹੇ ਹਾਂ ਵੀ ਜੇਕਰ ਜਲਦੀ ਸੈਨੇਟ ਦੇ ਇਲੈਕਸ਼ਨ ਅਨਾਉਂਸ ਨਹੀਂ ਹੁੰਦੇ ਤਾਂ ਅਸੀਂ ਅਗਲੀ ਕਾਲ ਦੇਵਾਂਗੇ ਤੇ ਉਹ ਕਾਲ 10 ਤਰੀਕ ਤੋਂ ਕਾਲ ਦੇ ਵੀ ਵੱਡੀ ਹੋਊਗੀ।